हालेलुया। मेरी तरफ से सबको जय मसीह की। आए हम पास्टर देओल जी की इस वीडियो को देखें। हालेलुया।
ਅੱਜ ਦਾ ਵਚਨ ਆ ਕਿ ਤੁਸੀਂ ਚੁਣੇ ਹੋਏ ਹੋ।
हम्म।
ਹਾਲੇਲੂਇਆ। ਇਹ ਗੱਲ ਸੁਣਨਾ ਹੀ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਚੁਣੇ ਹੋਏ ਆ।
ਕਰ ਯੈਸ, ਆਮੀਨ, ਹਾਲੇਲੂਇਆ।
ਇਹ ਦੁਨੀਆ ਦੇ ਸਾਰੇ ਟਾਈਟਲਸ ਦੇ ਨਾਲੋਂ ਵੱਡਾ ਟਾਈਟਲ ਆ। ਹਾਲੇਲੂਇਆ। ਦੁਨੀਆ ਟਾਈਟਲ ਦੇ ਪਿੱਛੇ ਦੌੜਦੀ ਆ। ਕੋਈ ਕਹਿੰਦਾ ਕਿ ਮੈਂ ਲੈਕਚਰਰ ਬਣ ਜਾਂ, ਡਾਕਟਰ ਬਣ ਜਾਂ, ਵਕੀਲ ਬਣ ਜਾਂ, ਤੇ ਫਿਰ ਉਹਨਾਂ ਨੂੰ ਉਹ ਟਾਈਟਲ ਜਦੋਂ ਮਿਲਦੇ ਆ ਕਿ ਡਾਕਟਰ ਆ, ਪੁਲਿਸ ਵਾਲਾ, ਮਿਲਟਰੀ ਵਾਲਾ, ਮੰਤਰੀ ਆ, ਸੰਤਰੀ ਆ, ਕੁਝ ਵੀ। ਪਰ ਇਹ ਜਿਹੜਾ ਟਾਈਟਲ ਹੈ ਨਾ, ਚੋਜ਼ਨ ਵਨ, ਚੁਣਿਆ ਹੋਇਆ, ਇਹ ਉਹਨਾਂ ਸਾਰੇ ਟਾਈਟਲਸ ਦੇ ਉੱਪਰਲਾ ਟਾਈਟਲ ਹੈ। ਹਾਲੇਲੂਇਆ। ਔਰ ਪਰਮੇਸ਼ਵਰ ਨੇ ਆਪਣੇ ਬੇਟੇ ਬੇਟੀਆਂ ਨੂੰ ਇਹ ਟਾਈਟਲ ਦਿੱਤਾ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ ਆ। ਹਾਲੇਲੂਇਆ। ਪਰਮੇਸ਼ਵਰ ਚੁਣਿਆ ਹੋਇਆ ਨਹੀਂ, ਪਰਮੇਸ਼ਵਰ ਨੇ ਸਾਨੂੰ ਚੁਣਿਆ ਆ।
Yes,
hallelujah. ਤੇ ਚੁਣਿਆ ਹੋਇਆਂ ਦੀ ਇੱਕ ਪਹਿਚਾਣ ਆ ਜੋ ਪਰਮੇਸ਼ਵਰ ਨੇ ਠਹਿਰਾਈ ਆ। ਅਸੀਂ ਚੁਣੇ ਹੋਏ ਤੇ ਆ, ਪਰ ਪਹਿਚਾਣ ਤੋਂ ਵਾਂਝੇ ਆ।
yes, ਆਮੀਨ।
ਜਦੋਂ ਅਸੀਂ ਭੀੜ ਵਿੱਚ ਖਲੋਨੇ ਆ ਤਾਂ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਖਾਸ ਆ।
Please like, comment, share ਜ਼ਰੂਰ ਕਰ ਦੇਣਾ।
ਜਦੋਂ ਅਸੀਂ ਕਿਸੇ ਜਗ੍ਹਾ ਤੇ ਜਾਂਦੇ ਆ ਤਾਂ ਵੀ ਪਤਾ ਨਹੀਂ ਲੱਗਦਾ ਕਿ ਅਸੀਂ ਖਾਸ ਆ, ਦੂਜਿਆਂ ਨਾਲੋਂ ਵੱਖਰੇ ਆ। ਜੇਕਰ ਕੋਈ ਆਫੀਸਰ ਆ, ਕਿਸੇ ਖਾਸ ਮਹਿਕਮੇ 'ਚ ਕੰਮ ਕਰਦਾ, ਮੰਨ ਲਓ ਕੋਈ ਪੁਲਿਸ ਆਫੀਸਰ ਆ, ਉਹ ਚੁਣਿਆ ਹੋਇਆ ਆ ਪੁਲਿਸ ਦੀ ਜੌਬ ਕਰਨ ਵਾਸਤੇ, ਪਰ ਜੇ ਉਹਨੇ ਵਰਦੀ ਨਹੀਂ ਪਾਈ, ਕਿਸੇ ਨੂੰ ਪਤਾ ਨਹੀਂ ਲੱਗਣਾ ਕਿ ਉਹ ਪੁਲਿਸ ਆਫੀਸਰ ਆ। ਜੇ ਉਹ ਸੈਨਾ ਦੇ ਵਿੱਚ ਭਰਤੀ ਆ, ਸੈਨਿਕ ਆ, ਮਿਲਟਰੀ ਦੇ ਵਿੱਚ ਆ, ਜੇ ਉਹਨੇ ਆਰਮੀ ਵਾਲੀ, ਮਿਲਟਰੀ ਵਾਲੀ ਜੌਬ ਜੌਬ ਤੇ ਜਿਹੜੀ ਡਰੈਸ ਆ ਉਹ ਨਹੀਂ ਪਾਈ, ਪਤਾ ਨਹੀਂ ਲੱਗਣਾ ਉਹ ਸਿਵਲ ਆ ਜਾਂ ਉਹ ਸਪੈਸ਼ਲ ਸੈਨਿਕ ਜਾਂ ਸੋਲਜਰ ਆ। ਇਦਾਂ ਹੀ ਅਸੀਂ ਆਤਮਿਕ ਸੈਨਾ ਦੇ ਵਿੱਚ ਆ, ਅਸੀਂ ਚੁਣੇ ਹੋਏ ਆ ਇੱਕ ਖਾਸ ਮਕਸਦ ਦੇ ਲਈ। ਸਾਡੇ ਸਭਨਾਂ ਦੇ ਜੀਵਨ ਦੇ ਵਿੱਚ ਇੱਕ ਖਾਸ ਬੁਲਾਹਟ ਆ ਔਰ ਉਹ ਬੁਲਾਹਟ ਬਹੁਤ ਉੱਤਮ ਆ, ਪਰ ਅਸੀਂ ਓਨੀ ਦੇਰ ਤੱਕ ਕੋਈ ਪਹਿਚਾਨ ਨਹੀਂ ਰੱਖਦੇ ਜਦ ਤੱਕ ਅਸੀਂ ਉਸ ਬੁਲਾਹਟ ਦੇ ਅਕੋਰਡਿੰਗਲੀ ਵਸਤਰ ਨਹੀਂ ਪਹਿਨ ਲੈਂਦੇ। ਸਾਡੀ ਬੁਲਾਹਟ ਆਤਮਿਕ ਆ ਤੇ ਸਾਡੇ ਵਸਤਰ ਵੀ ਆਤਮਿਕ ਆ।
ਜਿਹੜੇ ਚੁਣੇ ਹੋਏ ਆ, ਪਰਮੇਸ਼ਵਰ ਨੇ ਉਹਨਾਂ ਦੇ ਲਈ ਖਾਸ ਵਿਵਸਥਾ ਠਹਿਰਾਈ ਹੋਈ ਆ। ਉਹਨਾਂ ਦੇ ਲਈ ਇੱਕ ਕਾਨੂੰਨ ਆ, ਵਿਧੀਆਂ ਆ ਉਹਨਾਂ ਦੇ ਲਈ, ਅਨੁਸ਼ਾਸਨ ਦੇ ਵਿੱਚ ਰਹਿਣਾ ਪਵਿੱਤਰ ਬਾਈਬਲ ਦੇ ਵਿੱਚ ਉਹਨਾਂ ਲਈ ਠਹਿਰਾਇਆ ਹੋਇਆ ਆ। ਅਸੀਂ ਬਸ ਇੰਨੇ ਨਾਲ ਹੀ ਖੁਸ਼ ਆ ਕਿ ਅਸੀਂ ਚੁਣੇ ਹੋਏ ਆ, ਪਰ ਅਸੀਂ ਉਹ ਕੁਛ ਵੀ ਨਹੀਂ ਕਰਨਾ ਚਾਹੁੰਦੇ ਜੋ ਚੁਣਿਆ ਹੋਇਆਂ ਨੂੰ ਕਰਨਾ ਚਾਹੀਦਾ ਆ। ਜਿੰਨੀ ਦੇਰ ਤੱਕ ਅਸੀਂ ਸਾਡੀ ਬੁਲਾਹਟ ਦੇ ਅਨੁਸਾਰ ਨਹੀਂ ਚੱਲਾਂਗੇ, ਓਨੀ ਦੇਰ ਤੱਕ ਅਸੀਂ ਆਪਣੇ ਚੁਣੇ ਹੋਏ ਹੋਣ ਨੂੰ ਸਾਬਤ ਨਹੀਂ ਕਰ ਸਕਾਂਗੇ।
Yes, ਆਮੀਨ, hallelujah.
ਸਾਨੂੰ ਸਾਬਤ ਕਰਨਾ ਪੈਣਾ ਆ ਕਿ ਅਸੀਂ ਚੁਣੇ ਹੋਏ ਆ। ਜਿਵੇਂ ਜਿਹੜੀ ਡਰਾਈਵਿੰਗ ਲਾਇਸੈਂਸ ਆ, ਅਠਾਰਾਂ ਸਾਲ ਦੇ ਨੂੰ ਮਿਲ ਜਾਂਦਾ ਆ, ਉਹ ਸਾਰੇ ਅਠਾਰਾਂ ਸਾਲ ਵਾਲਿਆਂ ਦੇ ਲਈ ਆ, ਪਰ ਮਿਲਣਾ ਕਿਹਨੂੰ ਆ? ਜਿਹੜਾ ਸਾਬਤ ਕਰ ਦੂਗਾ ਵੀ ਉਹਨੂੰ ਡਰਾਈਵਰੀ ਆ ਗਈ ਆ। ਉਹਨੂੰ ਇਮਤਿਹਾਨ ਦੇਣਾ ਪੈਣਾ ਆ। ਜਿਹਨੇ ਸਾਬਤ ਕਰਤਾ ਵੀ ਉਹਨੂੰ ਡਰਾਈਵਰੀ ਆ ਗਈ, ਉਹਨੂੰ ਉਹਨਾਂ ਨੇ ਲਾਇਸੈਂਸ ਦੇ ਦੇਣਾ ਆ ਤੇ ਫਿਰ ਉਹ ਗੱਡੀ ਚਲਾ ਸਕਦਾ ਆ। ਸੋ ਜਿੰਨੀ ਸੋਹਣੀ ਉਹ ਗੱਡੀ ਚਲਾਊਗਾ, ਉਦਾਂ ਹੀ ਉਹਦਾ ਲਾਇਸੈਂਸ ਜਿਹੜਾ ਆ ਉਹ ਟੂ ਵੀਲਰ ਤੋਂ ਫੋਰ ਵੀਲਰ ਵੀ ਕੀਤਾ ਜਾਊਗਾ ਤੇ ਉਹਨੂੰ ਹੈਵੀ ਲਾਇਸੈਂਸ ਵੀ ਮਿਲ ਸਕਦਾ ਕਿ ਜ਼ਿਆਦਾ ਵੱਡੀਆਂ ਗੱਡੀਆਂ ਵੀ ਉਹ ਚਲਾ ਸਕੇ, ਲੋਡ ਵਾਲੀਆਂ ਗੱਡੀਆਂ ਵੀ ਚਲਾ ਸਕੇ। ਠੀਕ ਇਸੇ ਹੀ ਤਰ੍ਹਾਂ ਸਾਨੂੰ ਵੀ ਸਾਬਤ ਕਰਨਾ ਪੈਣਾ ਆ ਕਿ ਅਸੀਂ ਚੁਣੇ ਹੋਏ ਆ। ਅਸੀਂ ਵੀ ਹਰ ਰੋਜ਼ ਇਮਤਿਹਾਨ ਦੇ ਵਿੱਚ ਹੁੰਨੇ ਆ, ਪਰ ਅਸੀਂ ਉਸ ਇਮਤਿਹਾਨ ਨੂੰ ਸਮਝਦੇ ਹੀ ਨਹੀਂ। ਜਦੋਂ ਅਸੀਂ ਸਵੇਰ ਨੂੰ ਉੱਠਦੇ ਆ, ਅਸੀਂ ਉਦੋਂ ਹੀ ਇਮਤਿਹਾਨ 'ਚ ਪੈ ਜੰਨੇ ਆ। ਸਾਡਾ ਸਵੇਰ ਨੂੰ ਅੱਖਾਂ ਖੋਲਣਾ ਤੇ ਉਹਦੇ ਬਾਅਦ ਸਾਡੀਆਂ ਕਈ ਤਰ੍ਹਾਂ ਦੀਆਂ ਰਿਸਪੌਂਸਿਬਿਲਿਟੀ ਸਟਾਰਟ ਹੋ ਜਾਂਦੀਆਂ, ਜਿਹੜੀਆਂ ਫਿਜ਼ੀਕਲ ਤੇ ਸਪਿਰਚੁਅਲ ਆ। ਕਈ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਆ ਜਿਹੜੀਆਂ ਸਾਡੀਆਂ ਆਤਮਿਕ ਆ ਤੇ ਸਰੀਰਕ ਆ। ਅਸੀਂ ਕਿੰਨੀ ਕੁ ਵਫਾਦਾਰੀ ਨਾਲ ਉਹਨਾਂ ਨੂੰ ਨਿਭਾਉਂਦੇ ਆ, ਉਹ ਉਸ ਇਮਤਿਹਾਨ ਚੋਂ ਨਿਕਲਣ ਦਾ ਰਾਹ ਆ। ਬਾਹਲੇ ਆ ਉਹ ਉੱਠਦਿਆਂ ਹੀ WhatsApp check ਕਰਨ ਲੱਗ ਜਾਂਦੇ ਆ।
Yes, ਆਮੀਨ, hallelujah.
ਜਿਹੜੀ ਰਾਤ ਨੂੰ ਪੋਸਟ ਪਾਈ ਆ Facebook ਤੇ Instagram ਤੇ, ਉਹਨਾਂ ਨੇ ਉਹਦੇ ਲਾਈਕ ਕਮੈਂਟਸ ਚੈੱਕ ਕਰਨ ਲੱਗ ਜਾਣਾ। ਉੱਠ ਕੇ ਫਟਾਫਟ ਪਹਿਲਾ ਕੰਮ ਉਹਨਾਂ ਨੇ ਆਪਣਾ ਫੋਨ ਚਾਰਜ ਤੇ ਲਾਉਣਾ ਆ। ਇਹ ਟੈਸਟ ਸੀ ਜਿਹਦੇ ਵਿੱਚੋਂ ਰੋਜ਼ ਦੀ ਰੋਜ਼ ਫੇਲ ਹੋ ਰਹੇ ਆ। ਕਰਨਾ ਕੀ ਚਾਹੀਦਾ ਸੀਗਾ? ਸਭ ਤੋਂ ਪਹਿਲਾਂ ਉੱਠ ਕੇ ਪਰਮੇਸ਼ਵਰ ਦਾ ਸ਼ੁਕਰ ਕਰਨਾ ਸੀਗਾ ਵੀ ਮੈਂ ਜੀਂਦਾ ਆ, ਇੱਕ ਨਵਾਂ ਦਿਨ ਮੈਨੂੰ ਫੇਰ ਮਿਲ ਗਿਆ।
ਮੈਂ ਇਸ ਕਾਬਲ ਬਣ, ਬਣ ਸਕਿਆ ਪਰਮੇਸ਼ਵਰ ਦੀ ਨਜ਼ਰ ਵਿੱਚ ਕਿ ਮੈਨੂੰ ਇਸ ਧਰਤੀ ਉੱਤੇ ਹੋਰ ਸਮਾਂ ਦਿੱਤਾ ਜਾਵੇ। ਸ਼ੁਕਰ ਕਰੋ ਉਸ ਦਿਨ ਦੇ ਲਈ।
ਆ ਗਿਆ ਜੱਸੂ।
ਪਹਿਲਾਂ ਫੋਨ ਨੂੰ ਚਾਰਜ ਤੇ ਨਾ ਲਾਓ, ਪਹਿਲਾਂ ਆਪਣੇ ਆਪ ਨੂੰ ਚਾਰਜ ਤੇ ਲਾਓ। ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੋ ਤੇ ਆਪਣੇ ਆਪ ਨੂੰ ਕਨੈਕਟ ਕਰੋ ਪਰਮੇਸ਼ਵਰ ਦੇ ਨਾਲ।
ਅੱਜ ਮੰਮਾ ਨੇ ਤੇਰੇ ਲਈ ਪਰੌਂਠੇ।
ਜੇਕਰ ਇੱਕ ਡਿਵਾਈਸ ਨੂੰ ਬੈਟਰੀ ਦੀ ਜ਼ਰੂਰਤ ਆ, ਚਾਰਜਿੰਗ ਦੀ ਜ਼ਰੂਰਤ ਆ, ਤਾਂ ਜਸਟ ਥਿੰਕ ਅਬਾਊਟ ਯੋਰਸੈਲਫ।
ਲੈ
ਆਪਣੇ ਆਪ ਲਈ ਸੋਚੋ ਕਿ ਸਾਨੂੰ ਕਿੰਨੀ ਜ਼ਿਆਦਾ ਜ਼ਰੂਰਤ ਹੈ ਚਾਰਜ ਹੋਣ ਦੀ,
ਨਾ ਖਾ ਲਾ, ਚੁੱਪਚਾਪ ਖਾ ਲਾ।
ਸਾਨੂੰ ਪਰਮੇਸ਼ਵਰ ਦੇ ਨਾਲ ਜੁੜਨ ਦੀ ਕਿੰਨੀ ਜ਼ਿਆਦਾ ਜ਼ਰੂਰਤ ਆ। ਤੇ ਅਸੀਂ ਹੈ ਵੀ ਚੁਣੇ ਹੋਏ, ਅਸੀਂ ਸਧਾਰਨ ਨਹੀਂ ਆ, ਆਰਡੀਨਰੀ ਨਹੀਂ ਆ, ਵੀ ਆਰ ਐਕਸਟਰਾਆਰਡੀਨਰੀ।
ਉਸੇ ਟਾਈਮ ਤੋਂ
ਅਸੀਂ ਖਾਸ ਆ ਕਰਕੇ ਅਸੀਂ ਚੁਣੇ ਹੋਏ ਆ ਪਰਮੇਸ਼ਵਰ ਵੱਲੋਂ।
ਬੋਲ।
ਸਾਡੇ ਤੋਂ ਕੋਈ ਉਮੀਦ ਕੀਤੀ ਗਈ ਆ।
ਅੱਛਾ, ਤੂੰ ਹਨਾ ਇਹ ਉੱਥੇ ਰੱਖ ਕੇ ਯੂਨੀਫਾਰਮ ਚੇਂਜ ਕਰ ਲੈ, ਯੂਨੀਫਾਰਮ ਚੇਂਜ ਕਰਕੇ ਤੇ ਆਪਣਾ ਵੀ ਕਰ।
ਜਦੋਂ ਤੁਸੀਂ ਕਿਸੇ ਨੂੰ ਚੁਣਦੇ ਆ ਸਕੂਲ ਦੇ ਵਿੱਚ, ਜਦੋਂ ਇੱਕ ਟੀਮ ਨੂੰ ਚੁਣਿਆ ਜਾਂਦਾ ਆ, ਸਾਰੇ ਸਕੂਲ ਨੂੰ ਨਹੀਂ ਖਿਡਾਇਆ ਜਾਂਦਾ ਕਿ ਫੁੱਟਬਾਲ ਦਾ ਮੈਚ ਆ, ਚਲੋ ਜੀ ਸਾਰੇ ਨਿਆਣੇ ਖੇਡੀ ਚਲੋ, ਆ ਜਾਓ ਸਾਰੇ ਗਰਾਊਂਡ ਵਿੱਚ। ਚੁਣੇ ਜਾਂਦੇ ਆ ਕੁਛ, ਚਾਹੇ ਖੋ ਖੋ ਦਾ ਮੈਚ ਆ, ਫੁੱਟਬਾਲ ਦਾ ਮੈਚ ਆ, ਕ੍ਰਿਕਟ ਦਾ ਮੈਚ ਆ, ਕੋਈ ਵੀ ਆ, ਉਹਦੇ ਲਈ ਇੱਕ ਟੀਮ ਰੈਡੀ ਕੀਤੀ ਜਾਂਦੀ ਹੈ। ਔਰ ਉਸ ਟੀਮ ਵਿੱਚ ਕਿਹਨਾਂ ਨੂੰ ਸ਼ਾਮਿਲ ਕੀਤਾ ਜਾਂਦਾ? ਜਿਨ੍ਹਾਂ ਤੋਂ ਉਮੀਦ ਆ ਕਿ ਇਹ ਖਰੀ ਖੇਡ ਖੇਡਣਗੇ ਔਰ ਇਹ ਜਿੱਤਣਗੇ। ਇਦਾਂ ਹੀ ਸੰਸਾਰ ਵਿੱਚੋਂ ਸਾਨੂੰ ਸਭਨਾਂ ਨੂੰ ਇੱਕ ਟੀਮ ਬਣਾ ਕੇ ਪਰਮੇਸ਼ਵਰ ਨੇ ਜੁਦਾ ਕੀਤਾ ਆ, ਵੱਖ ਕੀਤਾ ਆ।
ਅੱਛਾ, ਇੱਧਰ ਨਾ ਆਈ ਹੁਣ।
ਔਰ ਸਾਡੇ ਉੱਤੋਂ ਉਮੀਦ ਕੀਤੀ ਗਈ ਆ, ਆਸ ਰੱਖੀ ਗਈ ਆ ਕਿ ਇਹ ਜੀਵਨ ਦੀ ਖੇਡ ਨੂੰ ਚੰਗੇ ਤਰ੍ਹਾਂ ਖੇਡਣਗੇ, ਜਿੱਤਣਗੇ ਤੇ ਪਰਮੇਸ਼ਵਰ ਦੇ ਲਈ ਮਹਿਮਾ ਦਾ ਕਾਰਨ ਬਣਨਗੇ।
ਨਾ। ਅੱਜ ਅੱਛਾ, ਮੈਂ ਬਾਅਦ 'ਚ ਪੁੱਛ।
ਕੁੜੀਆਂ ਬੈਠੀ ਨਹੀਂ ਹੋਈ।
ਜਿਹੜਾ ਖਿਡਾਰੀ ਪ੍ਰੈਕਟਿਸ ਨਹੀਂ ਕਰਦਾ, ਉਹ ਕਦੀ ਵੀ ਗੇਮ ਵਿੱਚ ਜਿੱਤਦਾ ਨਹੀਂ।
ਅੱਛਾ, ਮੈਂ ਬਾਅਦ 'ਚ ਪੁੱਛਦੀ ਦੋ ਮਿੰਟ ਰੁਕ ਜਾ, ਉਹਨੂੰ ਉਹ ਕਰ ਲੈਂਦੇ।
ਜੇ ਕੋਈ ਐਥਲੀਟ ਆ, ਉਹ ਰੋਜ਼ ਰਨਿੰਗ ਲਈ ਨਹੀਂ ਜਾਂਦਾ, ਰੋਜ਼ ਪ੍ਰੈਕਟਿਸ ਨਹੀਂ ਕਰਦਾ ਦੌੜਨ ਦੀ, ਉਹ ਕਦੀ ਵੀ ਵਿਜੇਤਾ ਨਹੀਂ ਬਣ ਸਕੂਗਾ। ਉਹਨੂੰ ਤਾਂ ਥੋੜਾ ਜਿਹਾ ਦੌੜਨ ਤੇ ਸਾਹ ਚੜ ਜਾਣਾ ਆ, ਕਰਕੇ ਉਹਦੇ ਕੋਲੇ ਸਟੈਮਨਾ ਨਹੀਂ ਆ, ਉਹਦੇ ਕੋਲੇ ਇੰਨਾ ਬਣਿਆ ਨਹੀਂ ਕਿ ਉਹ ਆਪਣੇ ਸਾਹ ਨੂੰ ਪਕਾ ਸਕੇ। ਉਹਨੇ ਥੋੜਾ ਹੀ ਦੌੜ ਕੇ ਹੰਬ ਜਾਣਾ ਆ। ਪਰ ਜਿਹੜਾ ਰੋਜ਼ ਪ੍ਰੈਕਟਿਸ ਕਰਦਾ ਆ, ਉਹਨੇ ਹੰਬਣਾ ਨਹੀਂ, ਉਹਨੇ ਹੰਬੜਾ ਮਾਰ ਲੈਣਾ ਆ, ਉਹਨੇ ਜਿੱਤ ਜਾਣਾ ਆ।
ਮਨਜੋਤ,
ਅਗਰ ਅਸੀਂ ਵੀ ਜੰਗ ਜਿੱਤਣੀ ਆ, ਇੱਕ ਦਿਨ ਨਾਲ ਨਹੀਂ ਜਿੱਤ ਹੋਣੀ ਵੀ ਐਤਵਾਰ ਨੂੰ ਪ੍ਰੈਕਟਿਸ ਕਰ ਲਿਆ ਕਰੀਏ ਤੇ ਛੇ ਦਿਨ ਜਿਹੜਾ ਆ ਹੱਥ ਤੇ ਹੱਥ ਰੱਖ ਕੇ ਬੈਠੇ ਰਹੀਏ।
ਮਨਜੋਤ
ਇਹ ਪ੍ਰੈਕਟਿਸ ਰੋਜ਼ ਕਰਨੀ ਪੈਣੀ ਆ।
ਬੋਲ।
ਕੱਲੇ ਐਤਵਾਰ ਨੂੰ ਗੀਤ ਗਾਉਣ ਦੇ ਨਾਲ ਗੱਲ ਨਹੀਂ ਬਣਨੀ।
ਚਾਹ ਪੀ ਲਾ ਪੁੱਤ।
ਸਿਰਫ ਐਤਵਾਰ ਨੂੰ ਵਚਨ ਸੁਣਨ ਜਾਂ ਪੜ੍ਹਨ ਨਾਲ ਗੱਲ ਨਹੀਂ ਬਣਨੀ, ਐਤਵਾਰ ਦੀ ਇਕੱਲੀ ਪ੍ਰਾਰਥਨਾ ਨਾਲ ਗੱਲ ਨਹੀਂ ਬਣਨੀ।
ਦੇ
ਇਹ ਪ੍ਰੈਕਟਿਸ ਐਵਰੀ ਡੇ ਕਰੋ ਆਪਣੀ ਲਾਈਫ ਦੇ ਵਿੱਚ, ਆਪਣੇ ਘਰਾਂ ਵਿੱਚ, ਆਪਣੀ ਜੌਬ ਦੇ ਉੱਤੇ, ਤਾਂ ਜੋ ਤੁਹਾਡਾ ਇੱਕ ਸਪਿਰਚੁਅਲ ਸਟੈਮਿਨਾ ਬਣੇ,
ਦੋ ਦੋ ਦਾ ਕੱਪ ਲੈ ਕੇ ਆਈ ਪੁੱਤ, ਦੋ ਦਾ ਕੱਪ ਲੈ ਕੇ ਆਈ।
ਆਤਮਿਕ ਰੀਤੀ ਨਾਲ ਤੁਸੀਂ ਮਜ਼ਬੂਤ ਹੋ ਸਕੋ। ਜੇ ਤੁਸੀਂ ਹਫ਼ਤੇ ਵਿੱਚ ਇੱਕੋ ਦਿਨ ਰੋਟੀ ਖਾਓ, ਤੁਸੀਂ ਕਿੰਨੇ ਕੁ ਤਗੜੇ ਹੋ ਜਾਓਗੇ?
ਬਸ ਆ
ਵੀ ਤੁਸੀਂ ਹਫ਼ਤੇ 'ਚ ਇੱਕੋ ਦਿਨ ਰੋਟੀ ਖਾਣੀ ਹੈ, ਐਤਵਾਰ ਦੇ ਐਤਵਾਰ, ਬਾਕੀ ਦਿਨ ਭੁੱਖੇ ਰਹਿਣਾ ਆ, ਕੁਛ ਖਾਣਾ ਪੀਣਾ ਨਹੀਂ ਆ। ਕੀ ਤੁਸੀਂ ਜ਼ਿੰਦਗੀ ਦੇ ਵਿੱਚ ਸਰੀਰਕ ਨਰੋਏ ਰਹਿ ਸਕਦੇ ਆ? ਜਿਵੇਂ ਰੋਜ਼ ਸਾਨੂੰ ਚੰਗੇ ਭੋਜਨ ਦੀ ਜ਼ਰੂਰਤ ਆ, ਇਦਾਂ ਹੀ ਸਾਡੇ ਆਤਮਾ ਨੂੰ ਵੀ ਰੋਜ਼ ਦੀ ਰੋਜ਼ ਆਤਮਿਕ ਖੁਰਾਕ ਦੀ ਜ਼ਰੂਰਤ ਆ। ਕਿੰਨੇ ਜਣੇ ਆ ਜਿਹੜੇ ਸੱਚ ਸੱਚ ਹੱਥ ਖੜੇ ਕਰਨੇ ਆ?
ਆਲੇ
ਕਿੰਨੇ ਆ ਜਿਹੜੇ ਰੋਜ਼ ਪ੍ਰਾਰਥਨਾ ਨਹੀਂ ਕਰਦੇ?
ਪੀ ਲਾ
ਇਮਾਨਦਾਰੀ ਨਾਲ ਹੱਥ ਖੜੇ ਕਰੋ, ਕੋਈ ਸੰਗ ਵਾਲੀ ਗੱਲ ਨਹੀਂ, ਆਪਾਂ ਸੱਚ ਬੋਲਣਾ ਪ੍ਰਭੂ ਦੀ ਹਜ਼ੂਰੀ 'ਚ। ਦੇਖੋ, ਪੰਜਾਹ ਪਰਸੈਂਟ ਤੋਂ ਜ਼ਿਆਦਾ ਆ, ਕਰ ਲਓ ਹੱਥ ਥੱਲੇ।
ਹੂੰ।
ਹੁਣ ਤੁਸੀਂ ਆਪ ਸੋਚ ਕੇ ਦੇਖੋ ਵੀ ਆਪਾਂ ਆਤਮਿਕ ਯੁੱਧ ਕਿਵੇਂ ਜਿੱਤਣੇ ਆ। ਸੋਚੋ ਜਰਾ, ਹੁਣ ਤੁਹਾਨੂੰ ਆਪਣੇ ਆਪ ਪਤਾ ਲੱਗਣਾ ਚਾਹੀਦਾ ਵੀ ਕਿਉਂ ਗਵਾਹੀਆਂ ਨਹੀਂ ਬਣ ਰਹੀਆਂ ਤੁਹਾਡੇ ਜੀਵਨ ਦੇ ਵਿੱਚ, ਕਿਉਂ ਫਤਿਹ ਨਹੀਂ ਮਿਲ ਰਹੀ ਤੁਹਾਡੇ ਜੀਵਨ ਦੇ ਵਿੱਚ, ਉਹਦੀ ਵਜ੍ਹਾ ਕੌਣ ਆ? ਤੁਸੀਂ ਖੁਦ ਆ। ਨਹੀਂ ਪ੍ਰਾਰਥਨਾ ਕਰਦੇ ਸੀ, ਇਸ ਲਈ ਹੱਥ ਇੱਥੇ ਤੱਕ ਪਹੁੰਚਿਆ। ਜਿੱਦਣ ਇਹ ਕਿਹਾ ਜਾਣਾ ਆ ਕਿ ਜਿਹੜੇ ਪ੍ਰਾਰਥਨਾ ਕਰਦੇ ਆ, ਮੈਂ ਯਕੀਨ ਕਰਦੀ ਆ ਆਉਂਦੇ ਹਫਤੇ ਤੋਂ ਤੁਹਾਡਾ ਹੱਥ ਪ੍ਰਾਰਥਨਾ ਕਰਨ ਵਾਲਿਆਂ ਚ ਇੱਥੋਂ ਤੱਕ ਆਊਗਾ। ਦੋ ਹਫ਼ਤੇ ਪਹਿਲਾਂ ਗਰੀਬੀ ਦੇ ਤੇ ਕਰਜ਼ੇ ਦੇ ਬੰਧਨ ਟੁੱਟਣ ਦੀ ਪ੍ਰਾਰਥਨਾ ਕੀਤੀ ਗਈ ਸੀ। ਕੀ ਤੁਸੀਂ ਨਹੀਂ ਚਾਹੁੰਦੇ ਕਿ ਉਹ ਬੰਧਨ ਟੁੱਟਣ? ਆਤਮਿਕ ਦੁਨੀਆ ਵਿੱਚ ਉਹ ਬੰਧਨ ਟੁੱਟ ਚੁੱਕੇ ਆ, ਪਰ ਸਰੀਰਕ ਦੁਨੀਆ ਵਿੱਚ ਤੁਸੀਂ ਉਹਨਾਂ ਰੱਸੀਆਂ ਨੂੰ ਫੜਿਆ ਹੋਇਆ ਆ, ਕਿਉਂਕਿ ਤੁਸੀਂ ਅਭਿਆਸ ਵਿੱਚ ਨਹੀਂ ਆ, ਤੁਸੀਂ ਪ੍ਰੈਕਟਿਸ ਵਿੱਚ ਨਹੀਂ ਆ, ਤੁਸੀਂ ਨਿਰੰਤਰ ਪ੍ਰਾਰਥਨਾ ਨਹੀਂ ਕਰ ਰਹੇ, ਤੁਸੀਂ ਰੋਜ਼ ਦੀ ਰੋਜ਼ ਵਚਨ ਨਹੀਂ ਪੜ੍ਹ ਰਹੇ। ਦੇਖੋ ਕਲੀਸਿਆ, ਇਕੱਠੇ ਹੋ ਲੈਣਾ ਹੀ ਸਭ ਕੁਝ ਨਹੀਂ ਹੁੰਦਾ। ਇਹ ਇਹ ਸਤਸੰਗ ਅਰੇਂਜ ਕਰਨ ਦੇ ਪਿੱਛੇ ਇੱਕ ਖਾਸ ਮਕਸਦ ਆ ਪਰਮੇਸ਼ਵਰ ਦਾ। ਉਹ ਮਕਸਦ ਸਿਰਫ ਇੱਥੇ ਬੈਠ ਕੇ ਰੌਣਕ ਮੇਲਾ, ਟਾਈਮ ਪਾਸ ਕਰਨਾ ਨਹੀਂ ਆ। ਉਹ ਮਕਸਦ ਆ ਸਾਡੇ ਜੀਵਨ ਦਾ ਸੁਧਾਰ ਹੋਵੇ, ਚੁਣੇ ਹੋਇਆਂ ਨੂੰ ਇੱਕ ਅਸਲੀ ਪਹਿਚਾਣ ਮਿਲੇ।
ਜਦੋਂ ਆਰਮੀ ਵਿੱਚ ਸਿਲੈਕਸ਼ਨ ਹੋ ਜਾਂਦੀ ਆ, ਸਿੱਧਾ ਹੀ ਰੈਂਕ ਉੱਤੇ ਨਹੀਂ ਚਾੜਿਆ ਜਾਂਦਾ, ਫਿਰ ਉਹਨਾਂ ਦਾ ਪ੍ਰੈਕਟਿਸ ਪੀਰੀਅਡ ਸਟਾਰਟ ਹੁੰਦਾ ਆ। ਛੇ ਮਹੀਨੇ ਜ਼ਬਰਦਸਤ ਅਭਿਆਸ ਚੱਲਦਾ ਉਹਨਾਂ ਦਾ, ਕੂਹਣੀਆਂ ਉਹਨਾਂ ਦੀਆਂ ਛਿੱਲੀਆਂ ਜਾਂਦੀਆਂ, ਕਈਆਂ ਦੀਆਂ ਹੱਡੀਆਂ ਫ੍ਰੈਕਚਰ ਹੋ ਜਾਂਦੀਆਂ ਪ੍ਰੈਕਟਿਸ ਕਰਦਿਆਂ।
ਜ਼ਮੀਨ।
ਰੋਜ਼ ਵੇਲੇ ਸਿਰ ਉਹਨਾਂ ਨੂੰ ਉਠਾਲਿਆ ਜਾਂਦਾ, ਰੋਜ਼ ਦੌੜਾਇਆ ਜਾਂਦਾ ਉਹਨਾਂ ਨੂੰ, ਬਹੁਤ ਹਾਰਡ ਵਰਕ ਕਰਨਾ ਪੈਂਦਾ, ਫੇਰ ਜਾ ਕੇ ਉਹਨਾਂ ਨੂੰ ਸੈਨਿਕ ਹੋਣ ਦਾ ਟਾਈਟਲ ਮਿਲਦਾ ਆ। ਅਜੇ ਸਿਰਫ ਆਪਣੀ ਸਿਲੈਕਸ਼ਨ ਹੋਈ ਆ, ਉਹਦੇ ਲਈ ਅਭਿਆਸ ਕਰੋ। ਤੇ ਤੁਹਾਨੂੰ ਪਤਾ ਜਿਹੜੇ ਅਭਿਆਸ ਨਹੀਂ ਕਰਦੇ ਉਹਨਾਂ ਨੂੰ ਸਿਲੈਕਸ਼ਨ ਹੋਣ ਦੇ ਬਾਅਦ ਵੀ ਡਿਸਮਿਸ ਕਰ ਦਿੱਤਾ ਜਾਂਦਾ, ਕੱਢ ਦਿੱਤਾ ਜਾਂਦਾ, ਰਿਜੈਕਸ਼ਨ ਹੋ ਜਾਂਦੀ ਉਹਨਾਂ ਦੀ। ਔਰ ਪਰਮੇਸ਼ਵਰ ਨਹੀਂ ਚਾਹੁੰਦੇ ਕਿ ਸਿਲੈਕਟ ਹੋਏ ਰਿਜੈਕਟ ਹੋਣ, ਚੁਣੇ ਹੋਏ ਖਾਰਜ ਨਾ ਕੀਤੇ ਜਾਣ। ਪਰਮੇਸ਼ਵਰ ਦੀ ਇੱਛਾ ਆ ਕਿ ਚੁਣੇ ਹੋਏ ਅਹੁਦੇ ਤੱਕ ਪਹੁੰਚਣ, ਔਰ ਉਹ ਅਹੁਦਾ ਕੀ ਆ? ਪਰਮੇਸ਼ਵਰ ਦੇ ਪੁੱਤਰ ਹੋਣ ਦਾ ਅਹੁਦਾ। ਹਾਲੇਲੂਇਆ। ਅਸੀਂ ਚੁਣੇ ਹੋਏ ਆ, ਸਾਨੂੰ ਅਭਿਆਸ ਦੀ ਜ਼ਰੂਰਤ ਆ। ਜਿਹੜੇ ਚੁਣੇ ਹੋਏ ਆ ਉਹਨਾਂ ਦੀ ਪਹਿਚਾਣ ਬਹੁਤ ਖਾਸ ਹੁੰਦੀ ਆ।
ਜੋਤ ਤੂੰ ਨਾ ਕਰ ਪੁੱਤ।
ਚੁਣੇ ਹੋਏ ਭੀੜਾਂ ਦਾ ਹਿੱਸਾ ਨਹੀਂ ਬਣਦੇ, ਚੁਣੇ ਹੋਏ ਆਪਣੀ ਇੱਕ ਵਿਲੱਖਣ ਪਹਿਚਾਣ ਬਣਾਉਂਦੇ ਆ। ਚੁਣੇ ਹੋਏ ਕਦੀ ਹਾਰ ਨਹੀਂ ਮੰਨਦੇ, ਉਹ ਲੱਗੇ ਰਹਿੰਦੇ ਆ। ਕਈ ਵਾਰੀ ਡਿੱਗਦੇ ਆ, ਪਰ ਡਿੱਗਣ ਨਾਲੋਂ ਉਹਨਾਂ ਦਾ ਉੱਠਣਾ ਜ਼ਿਆਦਾ ਵਾਰੀ ਹੁੰਦਾ ਆ ਤੇ ਉਹ ਮੰਜ਼ਿਲ ਤੱਕ ਪਹੁੰਚਦੇ ਆ, ਉਹ ਕਦੀ ਵੀ ਹਾਰ ਨਹੀਂ ਮੰਨਦੇ। ਚੁਣੇ ਹੋਏ ਔਕੜਾਂ ਪਰੇਸ਼ਾਨੀਆਂ ਨੂੰ ਦੇਖ ਕੇ ਘਾਬਰਦੇ ਨਹੀਂ, ਚੁਣੇ ਹੋਏ ਕਦੀ ਵੀ ਹਿੰਮਤ ਨਹੀਂ ਹਾਰਦੇ। ਚੁਣੇ ਹੋਏ ਆਤਮ ਵਿਸ਼ਵਾਸ ਦੇ ਨਾਲ ਭਰੇ ਹੋਏ ਹੁੰਦੇ ਆ, ਕੁਛ ਵੀ ਕਰ ਜਾਣ ਦਾ ਜਜ਼ਬਾ ਉਹਨਾਂ ਦੇ ਅੰਦਰ ਹੁੰਦਾ ਆ। ਚੁਣੇ ਹੋਏ ਪਿੱਛੇ ਮੁੜ ਕੇ ਨਹੀਂ ਦੇਖਦੇ, ਉਹਨਾਂ ਦਾ ਧਿਆਨ ਆਪਣੀ ਮੰਜ਼ਿਲ ਤੇ ਲੱਗਿਆ ਰਹਿੰਦਾ ਆ। ਚੁਣੇ ਹੋਏ ਨਿਡਰ ਹੁੰਦੇ ਆ, ਉਹ ਦੁਨੀਆ ਦੀ ਪਰਵਾਹ ਨਹੀਂ ਕਰਦੇ। ਉਹਨਾਂ ਦਾ ਇੱਕੋ ਇੱਕ ਉਦੇਸ਼ ਆ, ਲਕਸ਼ ਆ, ਨਿਸ਼ਾਨਾ ਆ, ਟਾਰਗੇਟ ਆ ਕਿ ਉਹਨਾਂ ਨੇ ਪਰਮੇਸ਼ਵਰ ਦੇ ਪੁੱਤਰ ਹੋਣ ਦਾ ਜਿਹੜਾ ਸਥਾਨ ਆ ਉਹ ਪ੍ਰਾਪਤ ਕਰਨਾ ਆ, ਤੇ ਉਹਨਾਂ ਨੇ ਸਾਬਤ ਕਰਨਾ ਆ ਕਿ ਉਹ ਹੱਕਦਾਰ ਬਣ ਚੁੱਕੇ ਆ। ਹਾਲੇਲੂਇਆ।
ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਇੱਦਾਂ ਦੀਆਂ ਵੀਡੀਓ ਮੈਂ ਹੋਰ ਵੀ ਲੈ ਕੇ ਆਉਂਦੀ ਰਹੂੰਗੀ। ਸੱਚਮੁੱਚ ਅਸੀਂ ਚੁਣੀ ਹੋਈ ਕੌਮ ਆ। ਇਹ ਸਭ ਤੋਂ ਵੱਡਾ ਟਾਈਟਲ ਇਹ ਹੀ ਹੈ ਕਿ ਪਰਮੇਸ਼ਵਰ ਨੇ ਸਾਨੂੰ ਦਿੱਤਾ ਹੈ। ਅਸੀਂ ਉਹਦੀ ਚੁਣੀ ਹੋਈ ਕੌਮ ਹਾਂ। ਅਸੀਂ ਚੁਣੇ ਹੋਏ ਆ ਪਰਮੇਸ਼ਵਰ ਦੇ, ਜਿਉਂਦੇ ਪਰਮੇਸ਼ਵਰ ਦੇ। ਜੇਕਰ ਤੁਸੀਂ ਇਸ ਚੈਨਲ 'ਤੇ ਨਵੇਂ ਆਏ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ, ਲਾਈਕ ਜ਼ਰੂਰ ਕਰਕੇ ਜਾਣਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੁਸੀਂ, ਔਰ ਐਸੀ ਹੀ ਵੀਡੀਓ ਮੈਂ ਆਪਕੇ ਲਈ ਲੈ ਕਰ ਆਤੀ ਰਹੂੰਗੀ। ਔਰ ਇਸ ਹੈ ਨਾ ਵੀਡੀਓ ਦੇ ਵਿੱਚ ਪਾਸਟਰ ਜੀ ਨੇ ਇੰਨਾ ਵਧੀਆ ਤਰੀਕੇ ਦੇ ਨਾਲ ਸਮਝਾਇਆ। ਅਤੇ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ, ਕ੍ਰਿਸਮਸ ਡੇ ਆ ਰਿਹਾ ਵਾ ਅਤੇ ਤੁਸੀਂ ਵੀ ਤਿਆਰੀਆਂ ਕਰ ਲਿਓ, ਅਸੀਂ ਵੀ ਤਿਆਰੀਆਂ ਕਰ ਰਹੇ ਹਾਂ। ਅਤੇ ਤੁਸੀਂ ਵੀ ਦੱਸਿਓ ਕਿਹੜੀ ਕਿਹੜੀ ਚੀਜ਼ ਦੀ ਤਿਆਰੀ ਕਰ ਰਹੇ ਆ, ਅਤੇ ਦਸਵੰਧ ਭੇਡਾਂ ਦੇ ਵਿੱਚ ਬੋਣ ਦੀ ਵੀ, ਔਰ ਹਰੇਕ ਤਰ੍ਹਾਂ ਦੀ ਆਪਣੇ ਚਰਚ ਨੂੰ ਡੈਕੋਰੇਟ ਕਰਨ ਦੀ, ਪਾਸਟਰਾਂ ਦੀ, ਜੋ ਵੀ ਜੋ ਵੀ ਕਿਸੇ ਵੀ ਤਰ੍ਹਾਂ ਦੀ ਸੇਵਕਾਈ ਬਣਦੀ ਹੈ ਨਾ, ਤੁਸੀਂ ਜ਼ਰੂਰ ਕਰਿਓ ਪ੍ਰਭੂ ਦੀ ਹਜ਼ੂਰੀ ਵਿੱਚ, ਤਾਂ ਜੋ ਕਿ ਤੁਹਾਨੂੰ ਬ ਪੂਰਾ ਫਜ਼ਲ ਮਿਲੇ, ਉਹਦਾ ਅਜਰ ਮਿਲੇ। ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ। ਮਿਲਦੇ ਆ ਨਵੀਂ।